ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਜ਼ਿੰਕ ਤੇ ਲੋਹਾ। ਕਈ ਕਿਸਾਨ ਵੀਰ ਕਹਿ ਦਿੰਦੇ ਆ ਕਿ ਅਸੀਂ ਜ਼ਿੰਕ ਲੋਹਾ ਪਾਉਣਾ, ਕਿੰਨਾ ਪਾਈਏ, ਉਹਦੇ ਬਾਰੇ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ Facebook page Agriculture Information Punjabi doctor Gurminder Singh Brar ਨਾਲ ਪੰਜਾਬੀ 'ਚ ਲਿਖਿਆ ਹੋਇਆ ਹੁੰਦਾ, Agriculture Information Punjabi English 'ਚ ਲਿਖਿਆ, ਇਹ ਪੇਜ ਤੁਸੀਂ ਸ਼ੇ ਜਿਹੜਾ ਲਾਈਕ ਫੋਲੋ ਕਰ ਸਕਦੇ ਆ ਜਾਂ YouTube channel subscribe ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਿਸਾਨ ਵੀਰੋ ਦੱਸ ਦਿਆਂ ਕਿ ਜ਼ਿੰਕ ਤੱਤ ਅੱਡ ਹੈ, ਲੋਹਾ ਤੱਤ ਵੱਖਰਾ ਅਤੇ ਦੋਹਾਂ ਦੀ ਹੀ ਝੋਨੇ ਦੀ, ਬਾਸਮਤੀ ਦੀ ਫਸਲ ਦੇ ਵਿੱਚ ਬੜੀ ਜ਼ਰੂਰਤ ਹੁੰਦੀ ਆ। ਜ਼ਿੰਕ ਤੱਤ ਆ ਜਿਹੜਾ ਉਹ ਮੁੱਖ ਤੌਰ 'ਤੇ ਜਿਹੜਾ ਤਿੰਨ ਫੋਰਮਾਂ ਦੇ ਵਿੱਚ ਜਾਂ ਜਿਹੜਾ ਲਿਕੁਇਡ ਫੋਰਮ 'ਚ ਵੀ ਇੱਕ ਆਉਂਦਾ ਜਿਹੜਾ ਉਨਤਾਲੀ ਪੁਆਇੰਟ ਪੰਜ ਪਰਸੈਂਟ ਜ਼ਿੰਕ ਆਕਸਾਈਡ, ਉਹ ਹੁੰਦਾ ਸੀਡ ਟਰੀਟਮੈਂਟ ਵਾਸਤੇ। ਉਦੋਂ ਬਿਨਾਂ ਜਿਹੜਾ ਜ਼ਿੰਕ ਮੁੱਖ ਤੌਰ 'ਤੇ ਕਿਸਾਨ ਵੀਰ ਜਾਣਦੇ ਆ, ਜ਼ਿੰਕ ਸਲਫੇਟ ਮੋਨੋਹਾਈਡਰੇਟ ਜਿਹਨੂੰ ਆਪਾਂ ਕਹਿੰਦੇ, ਉਹ ਤੇਤੀ ਪਰਸੈਂਟ ਵਾਲਾ ਜ਼ਿੰਕ ਹੁੰਦਾ, ਉਹ 'ਚ ਤੇਤੀ ਪਰਸੈਂਟ ਜਿਹੜਾ ਜ਼ਿੰਕ ਤੱਤ ਹੁੰਦਾ ਅਤੇ ਪੰਦਰਾਂ ਪਰਸੈਂਟ ਸਲਫਰ ਹੁੰਦਾ, ਸਲਫੇਟ ਸਲਫਰ, ਤਾਂ ਹੀ ਇਹ ਜ਼ਿੰਕ ਸਲਫੇਟ ਹੈ। ਇਹ 'ਚ ਜ਼ਿੰਕ ਅਤੇ ਸਲਫੇਟ ਸਲਫਰ ਹੁੰਦਾ ਜਿਹੜਾ ਤੇਤੀ ਪਰਸੈਂਟ ਵਾਲਾ ਜ਼ਿੰਕ ਹੈ। ਜਿਹੜਾ ਇੱਕੀ ਪਰਸੈਂਟ ਵਾਲਾ ਜ਼ਿੰਕ ਹੈ, ਉਹਦੇ ਵਿੱਚ ਇੱਕੀ ਪਰਸੈਂਟ ਜ਼ਿੰਕ ਤੱਤ ਹੁੰਦਾ ਅਤੇ ਦਸ ਪਰਸੈਂਟ ਆ ਜਿਹੜਾ ਉਹ ਸਲਫਰ ਤੱਤ ਹੁੰਦਾ। ਇੱਕ ਆਉਂਦਾ ਚਿਲੇਟਡ ਜ਼ਿੰਕ, ਉਹਦੇ ਵਿੱਚ ਬਾਰਾਂ ਪਰਸੈਂਟ ਜ਼ਿੰਕ ਤੱਤ ਹੁੰਦਾ, ਚਿਲੇਟਡ ਫੋਰਮ ਦੇ ਵਿੱਚ ਹੁੰਦਾ। ਉਹ ਚਿਲੇਟਡ ਫੋਰਮ ਅੱਜ ਕੱਲ੍ਹ ਆਉਣ ਲੱਗ ਪਈਆਂ ਕਿ ਉਹਨਾਂ ਦੀ ਅਵੇਲੇਬਿਲਟੀ ਜਿਹੜੀ ਐਫੀਸ਼ੀਐਂਸੀ ਉਹਨਾਂ ਦੀ ਵੱਧ ਹੈ, ਪਰ ਉਨੀ ਕੁਆਂਟਿਟੀ 'ਚ ਕਿਸਾਨ ਵੀਰ ਉਹਨੂੰ ਵਰਤਦੇ ਨਹੀਂ, ਪਾਉਂਦੇ ਨਹੀਂ ਹੈਗੇ, ਕਿਉਂਕਿ ਉਹਦਾ ਰੇਟ ਵੀ ਵੱਧ ਆ, ਮਹਿੰਗਾ। ਇਸ ਕਰਕੇ ਮੇਰੀ ਸਿਫਾਰਸ਼ ਤੁਹਾਨੂੰ ਇਹੀ ਹੁੰਦੀ ਹੈ, ਕਿਉਂਕਿ ਪੀ ਏ ਲੁਧਿਆਣਾ ਦੀ ਸਿਫਾਰਸ਼ ਹੈ ਜਿਹੜੀ ਉਹ ਜ਼ਿੰਕ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਬਾਰੇ ਹੀ ਹੈਗੀ, ਅਜੇ ਤੱਕ ਹੋਰ ਕੋਈ ਰਿਕਮੈਂਡੇਸ਼ਨ ਇਸ ਦੇ ਬਿਨਾਂ ਹੈ ਨਹੀਂ ਗੀ। ਤਾਂ ਜ਼ਿੰਕ ਦੇ ਵਿੱਚ ਕਿਸਾਨ ਵੀਰੋ ਜਿਹੜਾ ਮੁੱਖ ਤੌਰ 'ਤੇ ਘਾਟ ਦੇ ਵਿੱਚ ਜਿਹੜੇ ਬੂਟੇ ਮਧਰੇ ਰਹਿੰਦੇ ਆ, ਬੂਟਾ ਜਾੜ ਨਹੀਂ ਮਾਰਦਾ, ਫੋਟ ਨਹੀਂ ਹੁੰਦੀ ਹੈਗੀ, ਬੂਟਿਆਂ ਦੇ ਪੱਤੇ ਆ ਜਿਹੜੇ ਉਹ ਜੰਗਾਲੇ ਜਿਹੇ ਜਾਂ ਭੂਰੇ ਰੰਗ ਦੇ ਹੋ ਜਾਂਦੇ ਆ, ਪੱਤੇ ਦੀ ਵਿਚਕਾਰਲੀ ਨਾੜ ਦਾ ਰੰਗ ਬਦਲ ਜਾਂਦਾ ਹੈ, ਬਾਅਦ 'ਚ ਪੱਤੇ ਸੁੱਕ ਜਾਂਦੇ ਆ, ਲੱਕ ਵਿਚਕਾਰੋਂ ਟੁੱਟ ਟੁੱਟ ਕੇ, ਖਾਸ ਤੌਰ 'ਤੇ ਜਦੋਂ ਝੋਨਾ ਆਪਾਂ ਲਾਉਂਦੇ ਹਾਂ ਤਾਂ ਦਸ ਪੰਦਰਾਂ ਦਿਨਾਂ 'ਤੇ ਜਾ ਕੇ ਇਹੋ ਜਿਹੇ ਤੁਹਾਨੂੰ ਨਿਸ਼ਾਨੀਆਂ ਕਾਫੀ ਜ਼ਿਆਦਾ ਨਜ਼ਰ ਆਉਣਗੀਆਂ ਖੇਤਾਂ 'ਚ, ਕਿਉਂਕਿ ਜ਼ਿਆਦਾਤਰ ਹੁਣ ਕਣਕ ਝੋਨਾ ਫਸਲੀ ਚੱਕਰ 'ਚ ਝੋਨੇ ਦੇ ਵਿੱਚ ਜ਼ਿੰਕ ਤੱਤ ਦੀ ਕਾਫੀ ਘਾਟ ਆਉਂਦੀ ਹੈ। ਪਲੱਸ ਆਪਾਂ ਡੀ ਏ ਪੀ ਬਹੁਤ ਜ਼ਿਆਦਾ ਵਰਤਦੇ ਹਾਂ, ਫਾਸਫੋਰਸ ਤੱਤ ਜਿੰਨਾ ਵੱਧ ਹੋਊ ਖੇਤ ਦੇ ਵਿੱਚ ਉਨਾ ਜ਼ਿੰਕ ਤੱਤ ਦੀ ਘਾਟ ਆਊਗੀ। ਅਤੇ ਲਗਾਤਾਰ ਜਿੱਥੇ ਆਪਾਂ ਪਾਣੀ ਹੁਣ ਝੋਨੇ ਦੇ ਵਿੱਚ ਆਪਾਂ ਜਦੋਂ ਬਾਰਾਂ ਪੰਦਰਾਂ ਦਿਨਾਂ 'ਤੇ ਜਾ ਕੇ ਘਟਾਉਣਾ ਹੁੰਦਾ, ਖੇਤ ਨੂੰ ਹਵਾ ਲਵਾਵਾਂਗੇ ਤਾਂ ਫਿਰ ਜਿਹੜੇ ਹੈਗੇ ਬੂਟੇ ਉਹ ਅਪਟੇਕ ਜ਼ਿੰਕ ਤੱਤ ਦੀ ਕਰ ਪਾਉਂਦੇ ਆ। ਜਿਹੜੇ ਖੇਤਾਂ ਦੇ ਵਿੱਚ ਪਿਛਲੇ ਸਾਲ ਜ਼ਿੰਕ ਤੱਤ ਦੀ ਘਾਟ ਸੀਗੀ, ਪਿਛਲੇ ਸਾਲ ਤੁਹਾਨੂੰ ਜੰਗਾਲੇ ਪੱਤੇ, ਭੂਰੇ ਰੰਗ ਦੇ ਪੱਤੇ, ਪੱਤੇ ਜਿਹੜੇ ਦਸ ਬਾਰਾਂ ਦਿਨ 'ਤੇ ਜਿਹੜੇ ਟੁੱਟਣ ਲੱਗ ਪੈਂਦੇ, ਵਿਚਾਲਿਓਂ ਲਮਕਣ ਲੱਗ ਪੈਂਦੇ ਆ, ਬੂਟੇ ਦੌਗੀਆਂ 'ਚ ਸੁੱਕਣ ਲੱਗ ਪੈਂਦੇ ਆ।
ਜਿੱਥੇ ਇਹ ਘਾਟ ਸੀਗੀ ਤਾਂ ਉੱਥੇ ਫਿਰ ਜਿਹੜੀ ਸਿਫਾਰਸ਼ ਹੈਗੀ ਪੱਚੀ ਕਿੱਲੋ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਇੱਕੀ ਪਰਸੈਂਟ ਵਾਲੀ ਜਾਂ ਸੋਲਾਂ kilo zinc sulphate monohydrate, zinc ਆ ਜਿਹੜੀ ਤੇਤੀ ਪਰਸੈਂਟ ਵਾਲੀ ਜ਼ਿੰਕ ਹੈ, ਇੱਕੀ ਪਰਸੈਂਟ ਵਾਲੀ ਪੱਚੀ ਕਿੱਲੋ, ਤੇਤੀ ਵਾਲੀ ਸੋਲਾਂ ਕਿੱਲੋ, ਇਹਨਾਂ 'ਚੋਂ ਕੋਈ ਵੀ ਆਪਾਂ ਜਿਹੜੀ ਹੈਗੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ ਖੇਤ ਦੇ ਵਿੱਚ ਇੱਕ ਕਿਸੇ ਜਿਹੜਾ ਹੈਗਾ ਕੋਈ ਰੇਤਾ ਜਾਂ ਸੁੱਕੀ ਮਿੱਟੀ ਦੇ ਵਿੱਚ ਰਲਾ ਕੇ ਇਹਨੂੰ ਆਪਾਂ ਛਿੱਟਾ ਇੱਕਸਾਰ ਦੇ ਸਕਦੇ ਹਾਂ। ਕਈ ਵਾਰ ਜਿਹੜੀਆਂ ਮਾੜੀਆਂ ਜ਼ਮੀਨਾਂ 'ਚ ਉਹਨਾਂ 'ਚ ਜੇ ਆਪਾਂ ਜ਼ਿੰਕ ਪਾ ਦਈਏ ਫਿਰ ਵੀ ਘਾਟ ਆਉਂਦੀ, ਫਿਰ ਤੁਹਾਨੂੰ ਜਿਹੜੀ ਦਸ ਦਸ ਕਿੱਲੋ ਇੱਕੀ ਪਰਸੈਂਟ ਵਾਲੀ ਜਾਂ ਛੇ ਕਿੱਲੋ, ਸਾਢੇ ਛੇ ਕਿੱਲੋ ਤੇਤੀ ਪਰਸੈਂਟ ਵਾਲੀ ਜ਼ਿੰਕ ਆਪਾਂ ਨੂੰ ਖਿਲਾਰਨੀ ਪਊਗੀ। ਕਈ ਕਿਸਾਨ ਵੀਰ ਆ ਜਿਹੜੇ ਇਸ ਗੱਲ 'ਤੇ ਜਿਹੜਾ ਉਹਨਾਂ ਨੂੰ ਲੱਗਦਾ ਕਿ ਇਹ ਰੇਟ ਕਾਫੀ ਪੈ ਜਾਂਦਾ, ਕਿਉਂਕਿ ਜ਼ਿੰਕ ਦੇ ਰੇਟ ਵੀ ਵੱਧ ਗਏ। ਜੇ ਪੱਚੀ ਕਿੱਲੋ ਆਪਾਂ ਇੱਕੀ ਪਰਸੈਂਟ ਵਾਲੀ ਪਾਉਣੀ ਹੈ ਜਾਂ ਸੋਲਾਂ ਕਿੱਲੋ ਜਿਹੜੀ ਤੇਤੀ ਪਰਸੈਂਟ ਵਾਲੀ ਪਾਉਣੀ ਤਾਂ ਕਾਫੀ ਆਪਣਾ ਖਰਚਾ ਹੋ ਜਾਂਦਾ ਅਤੇ ਉਦੋਂ ਬਾਅਦ ਕਈ ਵਾਰ ਦੁਬਾਰਾ ਫੇਰ ਘਾਟ ਆ ਜਾਂਦੀ। ਤਾਂ ਇੱਦੋਂ ਬਚਣ ਵਾਸਤੇ ਫਿਰ ਆਪਾਂ ਜਿਹੜੀ ਤੁਹਾਨੂੰ ਸਪਰੇਅ ਦੱਸੀ ਆ, ਪਿਛਲੇ ਤਿੰਨ ਚਾਰ ਸਾਲ ਤੋਂ ਬਹੁਤ ਸਾਰੇ ਕਿਸਾਨ ਵੀਰ ਇਹਨੂੰ ਕਰ ਰਹੇ ਆ ਅਤੇ ਬਹੁਤ ਵਧੀਆ ਨਤੀਜੇ ਲੈ ਰਹੇ ਆ, ਕਿ ਉੱਤੇ ਫਿਰ ਤੁਹਾਨੂੰ ਤਿੰਨ ਸਪਰੇਆਂ ਕਰਨੀਆਂ ਪੈਣਗੀਆਂ, ਜਿਹਦੇ ਵਿੱਚ ਇੱਕੀ ਪਰਸੈਂਟ ਜ਼ਿੰਕ ਹੀ ਵਰਤਣਾ ਆਪਾਂ ਇੱਕ ਕਿੱਲੋ ਵਾਲਾ, ਉਹਦੇ ਵਿੱਚ ਨਾਲ ਜਿਹੜੀ ਅੱਧਾ ਕਿੱਲੋ ਡਲੇ ਵਾਲੀ ਕਲੀ, ਉਹਨੂੰ ਰਾਤ ਨੂੰ ਭਿਉਂ ਕੇ ਘੜੇ ਦੇ ਵਿੱਚ ਜਾਂ ਕਿਸੇ ਖੇਲ ਦੇ ਵਿੱਚ ਉਹਦਾ ਪਾਣੀ ਆਪਾਂ ਨਿੱਤਰਿਆ ਹੋਇਆ ਸਾਫ਼ ਫਿਲਟਰ ਕੀਤਾ ਹੋਇਆ ਪਾਣੀ ਵਰਤਣਾ। ਹਰੇਕ ਡਰੰਮੀ ਦੇ ਵਿੱਚ ਅੱਧਾ ਕਿੱਲੋ ਕਲੀ ਇੱਕ ਕਿੱਲੇ ਮਗਰ ਭਿਉਂ ਕੇ ਰੱਖਣੀ। ਜੇ ਦਸ ਕਿੱਲਿਆਂ 'ਚ ਸਪਰੇਅ ਕਰਨੀ ਤਾਂ ਪੰਜ ਕਿੱਲੋ ਕਲੀ ਭਿਉਣੀ ਆ ਅਤੇ ਇੱਕ ਕਿੱਲੋ ਤੁਸੀਂ ਇੱਕ ਤੋਂ ਡੇਢ ਕਿੱਲੋ ਯੂਰੀਆ ਅਤੇ ਅੱਧਾ ਕਿੱਲੋ ਤੋਂ ਇੱਕ ਕਿੱਲੋ ਤੱਕ ਲੋਹਾ ਤੱਤ। ਇਹਦੇ ਨਾਲ ਤੁਹਾਨੂੰ ਲੋਹਾ ਤੱਤ, ਜ਼ਿੰਕ ਤੱਤ ਦੀ ਘਾਟ ਨਾਲ ਸਲਫੇਟ ਸਲਫਰ ਵੀ ਮਿਲੂਗਾ ਅਤੇ ਨਾਲ ਯੂਰੀਆ ਜਿਹੜੀ ਉਹਦੀ ਸਪਰੇਅ ਦੀ ਐਫੀਸ਼ੀਐਂਸੀ ਵਧਾਉਣ ਦੀ। ਫਿਰ ਤੁਸੀਂ ਥੱਲੇ ਪਾਉਣ ਦੀ ਬਜਾਏ ਉੱਤੇ ਤਿੰਨ ਸਪਰੇਆਂ ਕਰਨੀਆਂ ਪੈਣਗੀਆਂ। ਪਹਿਲੀ ਸਪਰੇਅ ਪੱਚੀ ਕੁ ਦਿਨ 'ਤੇ ਜਾ ਕੇ ਤੁਸੀਂ ਕਰ ਸਕਦੇ ਹੋ, ਵੀਹ ਪੱਚੀ ਦਿਨ 'ਤੇ, ਫਿਰ ਹਫ਼ਤੇ ਹਫ਼ਤੇ 'ਤੇ ਜਾ ਕੇ ਤਿੰਨ। ਤੁਸੀਂ ਸਪਰੇਆਂ ਚਾਹੇ ਚਾਰ ਕਰ ਲਓ, ਪਰ ਦੋ ਤੋਂ ਤਿੰਨ ਤਾਂ ਘੱਟੋ ਘੱਟ ਕਰਨੀਆਂ ਪੈਣਗੀਆਂ, ਫਿਰ ਆਪਾਂ ਨੂੰ ਨਤੀਜੇ ਸਹੀ ਮਿਲਦੇ ਆ। ਜਿਨ੍ਹਾਂ ਨੇ ਪਿਛਲੀ ਵਾਰ ਸਪਰੇਆਂ ਕੀਤੀਆਂ, ਸ਼ਾਨਦਾਰ ਨਤੀਜੇ ਮਿਲੇ ਆ। ਫਿਰ ਆਪਾਂ ਨੂੰ ਜ਼ਿੰਕ ਥੱਲੇ ਪਾਉਣ 'ਤੇ ਵੀ ਜ਼ਿਆਦਾ ਖਰਚਾ ਨਹੀਂ ਕਰਨਾ ਪਊਗਾ। ਹੁਣ ਗੱਲ ਆ ਗਈ ਜਿਹੜੇ ਕਿਸਾਨ ਵੀਰ ਪੁੱਛਦੇ ਹੁੰਦੇ ਲੋਹਾ ਜ਼ਿੰਕ, ਲੋਹਾ ਜ਼ਿੰਕ ਨਹੀਂ, ਲੋਹਾ ਤੱਤ ਹੁੰਦਾ ਵੱਖਰਾ, ਉਹ ਹੁੰਦਾ ਫੈਰਸ ਸਲਫੇਟ ਉੱਨੀ ਪਰਸੈਂਟ। ਉਹ ਲੋਹਾ ਤੱਤ ਹੈ, ਆਇਰਨ ਹੈ, ਜਿਹਨੂੰ ਫੈਰਸ ਸਲਫੇਟ ਆਪਾਂ ਕਹਿੰਦੇ, ਕਿਉਂਕਿ ਉਹ 'ਚ ਉੱਨੀ ਪਰਸੈਂਟ ਲੋਹਾ ਹੁੰਦਾ, ਫੈਰਸ ਹੁੰਦਾ ਅਤੇ ਸਾਢੇ ਦਸ ਪਰਸੈਂਟ ਸਲਫੇਟ ਸਲਫਰ ਹੁੰਦਾ, ਫਿਰ ਉਹ ਰਲ ਕੇ ਫੈਰਸ ਸਲਫੇਟ ਬਣਦਾ। ਉਹਦੀ ਸਿਰਫ ਅਤੇ ਸਿਰਫ ਸਪਰੇਅ ਹੀ ਹੁੰਦੀ ਹੈ। ਲੋਹਾ ਤੱਤ ਆਪਾਂ ਥੱਲੇ ਨਹੀਂ ਪਾ ਸਕਦੇ, ਜ਼ਿੰਕ ਤੱਤ ਥੱਲੇ ਪਾ ਸਕਦੇ, ਸਪਰੇਅ ਵੀ ਕਰ ਸਕਦੇ, ਲੋਹਾ ਤੱਤ ਦੀ ਇਕੱਲੀ ਸਪਰੇਅ ਹੁੰਦੀ ਆ। ਅਤੇ ਜ਼ਿੰਕ ਲੋਹਾ ਨਾਲ ਦਾ ਨਾਂ ਦਾ ਕੋਈ ਪ੍ਰੋਡਕਟ ਨਹੀਂ ਬਾਜ਼ਾਰ 'ਚ ਆਉਂਦਾ। ਜਿਹੜਾ ਕਿਸਾਨ ਵੀਰ ਕਹਿੰਦੇ ਜ਼ਿੰਕ ਲੋਹਾ ਪਾਉਣਾ, ਉਹਦਾ ਮਤਲਬ ਇਹ ਤਾਂ ਕਹਿ ਸਕਦੇ ਕਿ ਜ਼ਿੰਕ ਤੱਤ ਵੱਖਰਾ ਅਤੇ ਨਾਲ ਲੋਹਾ ਤੱਤ ਵੱਖਰਾ ਪਾਉਣਾ, ਪਰ ਜ਼ਿੰਕ ਲੋਹਾ ਨਾਲ ਦੀ ਕੋਈ ਚੀਜ਼ ਨਹੀਂ ਆਉਂਦੀ। ਕਈ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਅਸੀਂ ਉੱਨੀ ਪਰਸੈਂਟ ਵਾਲਾ ਜ਼ਿੰਕ ਲੋਹਾ ਪਾ ਤਾ ਜਾਂ ਅਸੀਂ ਇੱਕੀ ਪਰਸੈਂਟ ਵਾਲਾ ਲੋਹਾ ਪਾ ਤਾ। ਜ਼ਿੰਕ ਇੱਕੀ ਤੇਤੀ ਵਾਲੀ ਆਉਂਦੀ ਆ ਅਤੇ ਲੋਹਾ ਉੱਨੀ ਵਾਲਾ ਹੀ ਆਉਂਦਾ। ਫੈਰਸ ਸਲਫੇਟ ਹੁੰਦਾ, ਹਲਕੇ ਹਰੇ ਰੰਗ ਦਾ, ਮਿਸ਼ਰੀ ਜਿਹੀ ਵਰਗਾ, ਕੱਚ ਵਰਗਾ ਪ੍ਰੋਡਕਟ ਹੈ ਇਹ, ਜਿਹੜਾ ਤੁਸੀਂ ਜਦੋਂ ਪੈਕਟ ਖੋਲ੍ਹਦੇ ਆ ਤਾਂ ਤੁਹਾਨੂੰ ਵਿੱਚੋਂ ਜਿਹੜਾ ਹੈਗਾ ਨਜ਼ਰ ਆਉਂਦਾ।
ਇਹ ਉੱਨੀ ਪਰਸੈਂਟ ਵਾਲਾ ਲੋਹਾ ਤੱਤ ਆ ਜਿਹੜਾ ਸਿਰਫ ਸਪਰੇਅ ਹੁੰਦੀ ਹੈ, ਇੱਕ ਕਿੱਲੋ ਤੱਕ ਆਪਾਂ ਇਹਦੀ ਸਪਰੇਅ ਕਰ ਸਕਦੇ ਹੁੰਦੇ ਹਾਂ। ਇਹਦੀਆਂ ਨਿਸ਼ਾਨੀਆਂ ਕੀ ਹੈ ਕਿ ਪੱਤੇ ਆ ਜਿਹੜੇ ਜਿੱਥੇ ਜਾਂ ਰੇਤਲੀਆਂ ਜ਼ਮੀਨਾਂ ਖਾਸ ਤੌਰ 'ਤੇ ਜਿੱਥੇ ਪਾਣੀ ਦੀ ਘਾਟ ਹੈ, ਪਨੀਰੀ ਲਾਉਣ ਤੋਂ ਕੁਝ ਦਿਨਾਂ ਬਾਅਦ ਬੂਟੇ ਦੇ ਨਵੇਂ ਨਿਕਲ ਰਹੇ ਪੱਤੇ ਆ ਜਿਹੜੇ ਉਹ ਪੀਲੇ ਪੈ ਜਾਂਦੇ ਆ, ਬੂਟੇ ਆ ਮਰਨੇ ਸ਼ੁਰੂ ਹੋ ਜਾਂਦੇ ਆ ਅਤੇ ਕਈ ਵਾਰ ਸ਼ੁਰੂ ਹੋ ਜਾਂਦੇ ਆ ਜਿਹੜੇ ਦੌਗੀਆਂ ਦੇ ਵਿੱਚ ਕਈ ਵਾਰ ਕਾਫੀ ਜਿਹੜੀ ਫਸਲ ਆ ਉਹ ਖਰਾਬ ਹੋ ਜਾਂਦੀ ਹੈ। ਜਦੋਂ ਆਪਾਂ ਨੂੰ ਅਜਿਹੀਆਂ ਪੀਲੇਪਣ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਤਾਂ ਛੇਤੀ ਛੇਤੀ ਮੈਂ ਇੱਕ ਤਾਂ ਆਪਾਂ ਭਰਮੇ ਪਾਣੀ ਲਾਈਏ, ਇੱਕ ਹਫ਼ਤੇ ਦੀ ਵਿੱਥ ਰੱਖ ਕੇ ਇੱਕ ਪਰਸੈਂਟ ਲੋਹੇ ਦਾ ਛਿੜਕਾਅ, ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਪੱਤਿਆਂ ਦੇ ਉੱਤੇ ਆਪਾਂ ਇੱਕ ਪਰਸੈਂਟ ਮਤਲਬ ਸੌ ਲੀਟਰ ਪਾਣੀ ਮਗਰ ਇੱਕ ਕਿੱਲੋ ਫੈਰਸ ਸਲਫੇਟ ਲੋਹਾ ਤੱਤ ਉੱਨੀ ਪਰਸੈਂਟ ਵਾਲਾ, ਇਹਦੀ ਆਪਾਂ ਸਪਰੇਅ ਕਰਨੀ ਆ ਅਤੇ ਘੱਟੋ ਘੱਟ ਆਪਾਂ ਜਿਹੜੀਆਂ ਹੈਗੀਆਂ ਦੋ ਤੋਂ ਤਿੰਨ ਸਪਰੇਆਂ ਕਰਨੀਆਂ ਪੈਣਗੀਆਂ। ਇਸੇ ਕਰਕੇ ਤੁਹਾਨੂੰ ਕਿਹਾ ਕਿ ਜਿੰਕ ਵਾਲੀ ਅਤੇ ਲੋਹੇ ਤੱਤ ਵਾਲੀ, ਕਲੀ ਦਾ ਪਾਣੀ ਅਤੇ ਯੂਰੀਆ, ਇਹ ਸਪਰੇਅ ਤੁਸੀਂ ਦੋ ਤੋਂ ਤਿੰਨ ਕਰ ਦਿਓਗੇ, ਇਹਦੇ ਨਾਲ ਜਿੰਕ ਅਤੇ ਲੋਹਾ ਦੋਹੇ ਘਾਟਾਂ ਪੂਰੀਆਂ ਹੋ ਜਾਣਗੀਆਂ। ਪਰ ਧਿਆਨ ਰੱਖਣ ਯੋਗ ਇਹ ਆ ਗੱਲ ਕਿ ਲੋਹਾ ਤੱਤ ਆਪਾਂ ਥੱਲੇ ਨਹੀਂ ਪਾ ਸਕਦੇ, ਜਿੰਕ ਤੱਤ ਤੁਸੀਂ ਥੱਲੇ ਪਾ ਸਕਦੇ ਆ, ਉਹਦੀ ਸਪਰੇਅ ਵੀ ਕਰ ਸਕਦੇ ਆ, ਪਰ ਲੋਹਾ ਤੱਤ ਆ ਜਿਹੜਾ ਉਹ ਜ਼ਮੀਨ ਰਾਹੀਂ ਉਹਦੀ ਆਪਾਂ ਪੂਰਤੀ ਕਰ ਨਹੀਂ ਸਕਦੇ। ਜੇ ਥੱਲੇ ਪਾਵਾਂਗੇ ਵੀ ਤਾਂ ਆਪਣਾ ਜਿਹੜਾ ਪੈਸਾ ਵਿਅਰਥ ਜਾਊ। ਕਈ ਕਿਸਾਨ ਵੀਰ ਪੰਜ ਪੰਜ ਦਸ ਦਸ ਕਿੱਲੋ ਲੋਹਾ ਜਿਹੜਾ ਫੈਰ ਸਲਫੇਟ ਉੱਨੀ ਪਰਸੈਂਟ ਵਾਲਾ ਉਹ ਥੱਲੇ ਪਾਈ ਜਾਂਦੇ ਰਹਿੰਦੇ ਆ, ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਇਹਦੀ ਬਜਾਏ ਤੁਸੀਂ ਉੱਤੇ ਸਪਰੇਆਂ ਦੋ ਤੋਂ ਤਿੰਨ ਕਰੋਗੇ ਤਾਂ ਲੋਹਾ ਤੱਤ ਅਤੇ ਜਿੰਕ ਤੱਤ ਦੋਹਾਂ ਦੀ ਹੀ ਆਪਾਂ ਘਾਟ ਦੀ ਪੂਰਤੀ ਕਰ ਸਕਦੇ ਹਾਂ। ਅਤੇ ਜਿੰਕ ਤੱਤ ਜੇ ਤੁਸੀਂ ਪਾਉਣਾ ਹੀ ਹੈ, ਮਿੱਟੀ 'ਚ ਰਲਾ ਕੇ ਪਾਉਣਾ, ਜਾਂ ਕਈ ਕਿਸਾਨ ਵੀਰ ਕਹਿੰਦੇ ਯੂਰੀਆ 'ਚ ਰਲਾ ਕੇ ਪਾਉਣਾ, ਤੇਤੀ ਪਰਸੈਂਟ ਵਾਲਾ ਤਾਂ ਬੇਸ਼ੱਕ ਤੁਸੀਂ ਪਾ ਸਕਦੇ ਹੋ, ਉਹ 'ਚ ਇੱਕ ਪਾਣੀ ਦਾ ਅਣੂ ਹੁੰਦਾ ਕਿਉਂਕਿ ਜਿੰਕ ਸਲਫੇਟ ਮੋਨੋਹਾਈਡਰੇਟ ਹੈ। ਜਿਹੜਾ ਹੈਪਟਾਹਾਈਡਰੇਟ ਹੈ ਸੱਤ ਅਣੂ ਪਾਣੀ ਦੇ ਹੁੰਦੇ ਅਤੇ ਬਹੁਤ ਜਲਦੀ ਜਿਹੜਾ ਹੈਗਾ ਹਵਾ 'ਚੋਂ ਨਮੀ ਲੈ ਕੇ ਅਤੇ ਵਗਣ ਲੱਗ ਪੈਂਦਾ ਜਾਂ ਇਹਦੇ ਕਲੰਪਸ ਬਣ ਜਾਂਦੇ ਆ। ਕੋਸ਼ਿਸ਼ ਕਰੋ ਇਹਨੂੰ ਰੇਤਾ 'ਚ ਰਲਾ ਕੇ ਪਾਈਏ ਤਾਂ ਵਧੀਆ ਨਤੀਜੇ ਜਿੰਕ ਇੱਕੀ ਪਰਸੈਂਟ ਦੇ ਮਿਲਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।